ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਤਿਨਾ ਆਨੰਦ ਸਦਾ ਸੁਖ ਹੈ, ਜਿਨਾ ਸਚ ਨਾਮ ਆਧਾਰ, ਮਨ ਰੇ ਸਦਾ ਆਨੰਦ ਗੁਣ ਗਾਏ। ਜੋ ਸਦਾ ਹੀ ਜਨਮ ਮਰਨ ਤੋਂ ਰਹਿਤ ਹੋਵੇ ਅਤੇ ਸਦਾ ਹੀ ਪ੍ਰਸੰਨ ਰਹੇ, ਉਸੇ ਦਾ ਨਾਮ ਆਨੰਦ ਹੈ, ਕਿਉਂਕਿ ਉਹ ਸਦਾ ਖੁਸ਼ ਹੈ, ਚਿੰਤਾ ਤੋਂ ਰਹਿਤ ਹੈ, ਇਸੇ ਕਰਕੇ ਆਨੰਦ ਸਰੂਪ ਹੈ। ਜਿਸ ਤਰ੍ਹਾਂ ਕੋਈ ਸ਼੍ਰੇਸ਼ਟ ਪਦਾਰਥ ਨੂੰ ਛਕ ਕੇ ਛਕਣ ਵਾਲਾ ਕਹਿੰਦਾ ਹੈ ਕਿ ਬੜਾ ਆਨੰਦ ਆਇਆ ਹੈ, ਜੇਕਰ ਉਸ ਰਸ ਦੇ ਛਕਣ ਕਰਕੇ ਰਸ ਅਨੁਭਵ ਹੋਇਆ ਅਤੇ ਰਸਾਂ ਦੇ ਪੈਦਾ ਕਰਨ ਵਾਲਾ ਜੋ ਮਾਲਕ ਹੋਵੇ, ਨਾਲੇ ਰਸ ਨੂੰ ਪੈਦਾ ਕਰਕੇ ਆਪ ਹੀ ਰਸ ਰੂਪ ਵੀ ਹੋ ਜਾਵੇ, ਉਸੇ ਆਨੰਦ ਸਰੂਪ ਪਰਮਾਤਮਾ ਦਾ ਨਾਮ ਆਨੰਦ ਹੈ। ਜਿਸ ਤਰ੍ਹਾਂ ਗੁਰੂ ਜੀ ਵੀ ਫਰਮਾਨ ਕਰਦੇ ਹਨ, ਕਰੈ ਆਨੰਦ ਆਨੰਦੀ ਮੇਰਾ, ਘਟ ਘਟ ਪੂਰਨ ਸਿਰ ਸਿਰ ਹੈ ਨਿਬੇਰਾ। ਅਤੇ ਆਪੇ ਰਸੀਆ ਆਪ ਰਸ, ਆਪੇ ਰਾਵਣ ਹਰ। ਵਾਹਿਗੁਰੂ ਆਪੇ ਹੀ ਰਸਾਂ ਦੇ ਚਖਣ ਵਾਲਾ ਹੈ ਅਤੇ ਆਪ ਹੀ ਰਸ ਰੂਪ ਹੈ ਅਤੇ ਆਪੇ ਹੀ ਸਭਨਾਂ ਦੇ ਵਿੱਚ ਵਿਆਪਕ ਹੋ ਕੇ ਸਭਨਾਂ ਨਾਲ ਖੇਲ ਕਰ ਰਿਹਾ ਹੈ, ਇਸੇ ਕਰਕੇ ਆਨੰਦ ਸਰੂਪ ਹੈ। ਗੁਰੂ ਸਾਹਿਬ ਜੀ ਦੀ ਬਾਣੀ ਦਾ ਨਾਮ ਆਨੰਦ ਹੈ। ਇਸ ਬਾਣੀ ਨੂੰ ਵਿਆਹ ਸਮੇਂ ਪੜ੍ਹਿਆ ਜਾਂਦਾ ਹੈ, ਤਾਂ ਹੀ ਵਿਆਹ ਨੂੰ ਸਿੱਖ ਆਨੰਦ ਕਹਿੰਦੇ ਹਨ। ਇਸ ਬਾਣੀ ਵਿੱਚ ਖੁਸ਼ੀ ਹੀ ਖੁਸ਼ੀ ਭਰਪੂਰ ਹੈ ਅਤੇ ਸਾਰਾ ਆਨੰਦ ਸਾਹਿਬ ਮੰਗਲਮਈ ਹੈ। ਇਸ ਆਨੰਦ ਸਾਹਿਬ ਵਿੱਚ ਵਾਹਿਗੁਰੂ ਦੀ ਪ੍ਰਾਪਤੀ ਅਤੇ ਮਿਲਣ ਦੇ ਤਰੀਕੇ ਵੀ ਦੱਸੇ ਗਏ ਹਨ। ਇਸ ਬਾਣੀ ਨੂੰ ਗੁਰੂ ਘਰ ਦੇ ਪ੍ਰੇਮੀ ਸਿੱਖ ਨਿਤਨੇਮ ਸਮੇਂ ਪੜ੍ਹਦੇ ਹਨ ਅਤੇ ਕੜਾਹ ਪ੍ਰਸ਼ਾਦ ਵਰਤਾਨ ਸਮੇਂ, ਅੰਮ੍ਰਿਤ ਸੰਸਾਰ ਸਮੇਂ ਜਾਂ ਕੋਈ ਹੋਰ ਮੌਕਿਆਂ ਤੇ ਵੀ ਇਸ ਬਾਣੀ ਦਾ ਪਾਠ ਕਰਦੇ ਹਨ। ਜਦੋਂ ਬੀਬੀ ਭਾਨੀ ਜੀ ਦੇ ਆਨੰਦ ਕਾਰਜ ਦੇ ਸਮੇਂ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇਸ ਬਾਣੀ ਦਾ ਉਚਾਰਨ ਕੀਤਾ, ਤਾਂ ਕਈ ਲੋਕਾਂ ਨੇ ਅਕਬਰ ਬਾਦਸ਼ਾਹ ਪਾਸ ਸ਼ਿਕਾਇਤ ਕਰ ਦਿੱਤੀ। ਕਿਸ ਤਰ੍ਹਾਂ ਅਕਬਰ ਬਾਦਸ਼ਾਹ ਨੂੰ ਗੁਰੂ ਅਮਰਦਾਸ ਪਾਤਸ਼ਾਹ ਜੀ ਅਤੇ ਇਸ ਬਾਣੀ ਨੇ ਪ੍ਰਭਾਵਿਤ ਕੀਤਾ ਕਿ ਉਸਨੇ ਗੁਰੂ ਘਰ ਪ੍ਰਤੀ ਆਪਣੀਆਂ ਜਗੀਰਾਂ ਹੀ ਲਿਖ ਦਿੱਤੀਆਂ। ਅਕਬਰ ਬਾਦਸ਼ਾਹ ਅਤੇ ਗੁਰੂ ਅਮਰਦਾਸ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੀ ਬੜੀ ਹੀ ਪਿਆਰੀ ਸਾਖੀ। ਸਾਖੀ ਸ਼ੁਰੂ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ, ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਤਿਹਾਸਕਾਰਾਂ ਅਨੁਸਾਰ ਜਿਸ ਵਕਤ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਦਾ ਆਨੰਦ ਕਾਰਜ ਕੀਤਾ ਸੀ, ਤਾਂ ਉਸ ਵਕਤ ਦੋਹਾਂ ਗੁਰੂ ਸਾਹਿਬਾਂ ਗੁਰੂ ਨਾਨਕ ਦੇਵ ਜੀ ਅਤੇ ਗੁਰੂ ਅੰਗਦ ਦੇਵ ਜੀ ਦੀ ਬਾਣੀ ਦਾ ਪ੍ਰਕਾਸ਼ ਕਰਕੇ ਅਤੇ ਤਾਬਿਆਂ ਬੈਠ ਕੇ ਆਨੰਦ ਸਾਹਿਬ ਉਚਾਰਨ ਕੀਤਾ ਸੀ। ਇਸ ਪ੍ਰਕਾਰ ਜਦ ਆਨੰਦ ਕਾਰਜ ਸੰਪੰਨ ਹੋਇਆ ਤਾਂ ਬ੍ਰਾਹਮਣਾਂ ਖੱਤਰੀਆਂ ਨੇ ਬਾਦਸ਼ਾਹ ਅਕਬਰ ਪਾਸ ਜਾ ਕੇ ਫਰਿਆਦ ਕੀਤੀ ਕਿ ਗੁਰੂ ਅਮਰਦਾਸ ਜੀ ਨੇ ਵਿਆਹ ਦੀ ਇੱਕ ਨਵੀਂ ਹੀ ਮਰਿਆਦਾ ਤੋਰ ਦਿੱਤੀ ਹੈ, ਜਿਹੜੀ ਕਿ ਹਿੰਦੂਆਂ ਦੇ ਵਿਆਹ ਦੀ ਮਰਿਆਦਾ ਤੋਂ ਬਿਲਕੁਲ ਨਿਆਰੀ ਹੈ। ਤਾਂ ਬਾਦਸ਼ਾਹ ਅਕਬਰ ਨੇ ਹਿੰਦੂਆਂ ਦੀ ਪੁਕਾਰ ਸੁਣ ਕੇ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਗੋਇੰਦਵਾਲ ਸਾਹਿਬ ਤੋਂ ਸੱਦਾ ਘੱਲਿਆ।
ਗੁਰੂ ਅਮਰਦਾਸ ਜੀ ਆਪ ਤਾਂ ਨਹੀਂ ਗਏ, ਪਰ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਨੂੰ ਲਾਹੌਰ ਭੇਜ ਦਿੱਤਾ ਅਤੇ ਕਿਹਾ, ਸ੍ਰੀ ਗੁਰੂ ਨਾਨਕ ਦੇਵ ਜੀ ਤੁਹਾਡੇ ਅੰਗ ਸੰਗ ਸਹਾਈ ਹੋਣਗੇ, ਗੁਰੂ ਜੀ ਆਰਾਧਨ ਕਰਕੇ ਸਭ ਵਿੱਦਿਆ ਆ ਹਾਜ਼ਰ ਹੋਣਗੀਆਂ। ਤਾਂ ਗੁਰੂ ਰਾਮਦਾਸ ਜੀ ਲਾਹੌਰ ਪੁੱਜ ਕੇ ਪਾਤਸ਼ਾਹ ਅਕਬਰ ਦੀ ਕਚਹਿਰੀ ਵਿੱਚ ਗਏ ਅਤੇ ਉੱਥੇ ਬ੍ਰਾਹਮਣਾਂ ਦੇ ਨਾਲ ਬਹੁਤ ਚਿਰ ਚਰਚਾ ਕਰਦੇ ਰਹੇ। ਜਦੋਂ ਵੀ ਗੁਰੂ ਰਾਮਦਾਸ ਜੀ ਕੁਝ ਸੁਣਾਉਂਦੇ ਤਾਂ ਪਾਤਸ਼ਾਹ ਸਮੇਤ ਸਭ ਹੈਰਾਨ ਹੋ ਜਾਂਦੇ। ਆਖਰ ਅਕਬਰ ਪਾਤਸ਼ਾਹ ਨੇ ਪੰਡਤਾਂ ਨੂੰ ਕਿਹਾ ਕਿ ਗੁਰੂ ਜੀ ਅੱਲਾ ਦੇ ਰੂਪ ਹਨ, ਵਲੀ ਮੌਲਾ ਹਨ, ਜੋ ਕੁਝ ਇਹ ਕਹਿ ਰਹੇ ਹਨ ਠੀਕ ਹੈ, ਕਿਉਂਕਿ ਇਹਨਾਂ ਦੇ ਮਤ ਵਿੱਚ ਪਰਮੇਸ਼ਵਰ ਦਾ ਨਾਮ ਹਰ ਸਮੇਂ ਜਪਿਆ ਜਾਂਦਾ ਹੈ ਅਤੇ ਪਰਮੇਸ਼ਵਰ ਦਾ ਨਾਮ ਹੀ ਹਰ ਇੱਕ ਮਜ਼ਹਬ ਨੇ ਚੰਗਾ ਜਾਣਿਆ ਹੈ। ਇਸ ਵਾਸਤੇ ਜੋ ਕੁਝ ਗੁਰੂ ਜੀ ਕਰ ਰਹੇ ਹਨ ਠੀਕ ਕਰਦੇ ਹਨ। ਤਾਂ ਪੰਡਿਤ ਚੁੱਪ ਕਰਕੇ ਆਪੋ ਆਪਣੇ ਅਸਥਾਨਾਂ ਤੇ ਰਵਾਨਾ ਹੋ ਗਏ। ਅਕਬਰ ਬਾਦਸ਼ਾਹ ਦੀ ਬਿਲਕੁਲ ਨਿਸ਼ਾ ਹੋ ਗਈ ਤਾਂ ਉਸਨੇ ਸਤਿਕਾਰ ਸਹਿਤ ਭਾਈ ਜੇਠਾ ਜੀ ਨੂੰ ਵਾਪਸ ਗੋਇੰਦਵਾਲ ਸਾਹਿਬ ਭੇਜ ਦਿੱਤਾ। ਬਾਦਸ਼ਾਹ ਅਕਬਰ ਭਾਈ ਜੇਠਾ ਜੀ ਤੋਂ ਗੁਰੂ ਘਰ ਦੀ ਮਰਿਆਦਾ ਅਤੇ ਰੀਤੀ ਰਿਵਾਜਾਂ ਬਾਰੇ ਸੁਣ ਕੇ ਇੰਨਾ ਪ੍ਰਭਾਵਿਤ ਹੋਇਆ ਕਿ ਉਸਨੇ ਖੁਦ ਗੋਇੰਦਵਾਲ ਸਾਹਿਬ ਪਹੁੰਚ ਕੇ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਦਾ ਮਨ ਬਣਾਇਆ ਅਤੇ ਜਦੋਂ ਉਹ ਗੁਰੂ ਜੀ ਦੇ ਦਰਸ਼ਨ ਕਰਨ ਲਈ ਗੋਇੰਦਵਾਲ ਸਾਹਿਬ ਪਹੁੰਚਿਆ ਤਾਂ ਸਿੱਖਾਂ ਨੇ ਬਾਦਸ਼ਾਹ ਨੂੰ ਕਿਹਾ ਕਿ ਗੁਰੂ ਮਰਿਆਦਾ ਅਨੁਸਾਰ ਪਹਿਲਾਂ ਉਸ ਨੂੰ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪਵੇਗਾ, ਉਸ ਤੋਂ ਬਾਅਦ ਹੀ ਗੁਰੂ ਜੀ ਦੇ ਦਰਸ਼ਨ ਹੋਣਗੇ। ਬਾਦਸ਼ਾਹ ਅਕਬਰ ਨੇ ਗੁਰੂ ਘਰ ਦੀ ਮਰਿਆਦਾ ਅਨੁਸਾਰ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਿਆ, ਫਿਰ ਗੁਰੂ ਸਾਹਿਬ ਜੀ ਦੇ ਦਰਸ਼ਨ ਕੀਤੇ। ਬਾਦਸ਼ਾਹ ਅਕਬਰ ਨਰੋਏ ਸਿੱਖੀ ਸਿਧਾਂਤਾਂ ਬਾਰੇ ਜਾਣ ਕੇ ਬੜਾ ਪ੍ਰਭਾਵਿਤ ਹੋਇਆ ਅਤੇ ਉਸਨੇ ਗੁਰੂ ਦੇ ਲੰਗਰਾਂ ਲਈ ਕੁਝ ਜਗੀਰ ਦੇਣ ਦੀ ਪੇਸ਼ਕਸ਼ ਕੀਤੀ ਤਾਂ ਕਿ ਹਰੇਕ ਲੋੜਵੰਦ ਲਈ ਇਹ ਲੰਗਰ ਇਸੇ ਤਰ੍ਹਾਂ ਚੱਲਦੇ ਰਹਿਣ ਅਤੇ ਮਾਇਆ ਪੱਖੋਂ ਕਿਸੇ ਤਰ੍ਹਾਂ ਦੀ ਕਮੀ ਪੇਸ਼ੀ ਨਾ ਆਵੇ। ਪਰ ਗੁਰੂ ਸਾਹਿਬ ਜੀ ਨੇ ਬਾਦਸ਼ਾਹ ਦੀ ਇਸ ਪੇਸ਼ਕਸ਼ ਨੂੰ ਠੁਕਰਾ ਦਿੱਤਾ ਅਤੇ ਜਗੀਰ ਲੈਣ ਤੋਂ ਇਨਕਾਰ ਕਰਦੇ ਹੋਇਆਂ ਫਰਮਾਇਆ ਕਿ ਇਹ ਗੁਰੂ ਕੇ ਲੰਗਰ ਤਾਂ ਸਿੱਖਾਂ ਦੀ ਦਸਾਂ ਨੋਹਾਂ ਦੀ ਨੇਕ ਕਿਰਤ ਕਮਾਈ ਨਾਲ ਹੀ ਚੱਲਦੇ ਆ ਰਹੇ ਹਨ ਅਤੇ ਇਸੇ ਤਰ੍ਹਾਂ ਚੱਲਦੇ ਰਹਿਣਗੇ, ਇਹਨਾਂ ਵਿੱਚ ਕੋਈ ਕਮੀ ਨਹੀਂ ਆਵੇਗੀ। ਇਸ ਤਰ੍ਹਾਂ ਜਦੋਂ ਗੁਰੂ ਸਾਹਿਬ ਜੀ ਨੇ ਜਗੀਰ ਲੈਣ ਤੋਂ ਇਨਕਾਰ ਕੀਤਾ ਤਾਂ ਅਕਬਰ ਬਾਦਸ਼ਾਹ ਨੇ ਬੀਬੀ ਭਾਨੀ ਜੀ ਨੂੰ ਆਪਣੀ ਧੀ ਕਹਿ ਕੇ ਉਹਨਾਂ ਦੇ ਨਾਮ 20 ਪਿੰਡਾਂ ਦੀ ਜਗੀਰ ਲਗਾ ਦਿੱਤੀ। ਇਸ ਤਰ੍ਹਾਂ ਬਾਦਸ਼ਾਹ ਅਕਬਰ ਨੇ ਗੁਰੂ ਘਰ ਪ੍ਰਤੀ ਆਪਣੀ ਸ਼ਰਧਾ ਪ੍ਰਗਟ ਕੀਤੀ। ਇਹ ਸਭ ਕੁਝ ਦੇਖ ਉਹਨਾਂ ਕੱਟੜਪੰਥੀਆਂ ਨੂੰ ਮੂੰਹ ਦੀ ਖਾਣੀ ਪਈ ਜਿਨ੍ਹਾਂ ਨੇ ਅਕਬਰ ਕੋਲ ਜਾ ਸ਼ਿਕਾਇਤ ਕੀਤੀ ਸੀ ਤਾਂ ਕਿ ਬਾਦਸ਼ਾਹ ਗੁਰੂ ਸਾਹਿਬ ਜੀ ਨੂੰ ਕੈਦ ਕਰਕੇ ਜੇਲ੍ਹ ਵਿੱਚ ਬੰਦ ਕਰ ਦੇਵੇ। ਪਰ ਉਲਟਾ ਬਾਦਸ਼ਾਹ ਗੁਰੂ ਸਾਹਿਬ ਜੀ ਵੱਲੋਂ ਕੀਤੇ ਜਾ ਰਹੇ ਕਾਰਜਾਂ ਤੋਂ ਬੜਾ ਪ੍ਰਭਾਵਿਤ ਅਤੇ ਪ੍ਰਸੰਨ ਹੋਇਆ ਅਤੇ ਉਚੇਚਾ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਗੋਇੰਦਵਾਲ ਸਾਹਿਬ ਪਹੁੰਚਿਆ ਅਤੇ ਗੁਰੂ ਘਰ ਦੇ ਨਾਮ ਜਗੀਰਾਂ ਵੀ ਲਾ ਕੇ ਗਿਆ। ਉਸ ਵਕਤ ਤੋਂ ਹੀ ਸਿੱਖਾਂ ਵਿੱਚ ਆਨੰਦ ਦੀ ਮਰਿਆਦਾ ਚਲੀ ਆਉਂਦੀ ਹੈ ਅਤੇ ਸਿੱਖ ਵਿਵਾਹ ਸ਼ਾਦੀਆਂ ਇਸੇ ਰੀਤ ਅਨੁਸਾਰ ਕਰਦੇ ਹਨ। ਲਾਵਾਂ ਦਾ ਉਚਾਰਨ ਗੁਰੂ ਰਾਮਦਾਸ ਸਾਹਿਬ ਜੀ ਨੇ ਕੀਤਾ ਅਤੇ ਸਦਾ ਲਈ ਗੁਰਮਤਿ ਵਿਆਹ ਕਰਨ ਦੀ ਮਰਿਆਦਾ ਗੁਰਸਿੱਖਾਂ ਵਿੱਚ ਪਰਪੱਕ ਕਰ ਦਿੱਤੀ। ਇਤਿਹਾਸਕਾਰਾਂ ਅਨੁਸਾਰ ਗੁਰੂ ਸਾਹਿਬ ਜੀ ਬੈਠੇ ਇਸ ਬਾਣੀ ਦਾ ਉਚਾਰਨ ਕਰ ਰਹੇ ਸਨ ਤਾਂ ਇੱਕ ਸੇਵਕ ਨੇ ਆਣ ਕੇ ਖਬਰ ਦਿੱਤੀ ਕਿ ਮਹਾਰਾਜ, ਬਾਬਾ ਮੋਹਰੀ ਜੀ ਦੇ ਗ੍ਰਹਿ ਵਿਖੇ ਸਾਹਿਬਜ਼ਾਦਾ ਹੋਇਆ ਹੈ, ਆਪ ਨੂੰ ਵਧਾਈ ਹੋਵੇ।
ਅਤੇ ਜਦੋਂ ਨਾਮ ਰੱਖਣਾ ਪਿਆ ਤਾਂ ਗੁਰੂ ਸਾਹਿਬ ਨੇ ਆਪਣੇ ਪੋਤਰੇ ਦਾ ਨਾਮ ਆਨੰਦ ਰੱਖਿਆ, ਕਿਉਂਕਿ ਆਨੰਦ ਸਾਹਿਬ ਰਚਨ ਸਮੇਂ ਇਹਨਾਂ ਦੇ ਪੈਦਾ ਹੋਣ ਦਾ ਪਤਾ ਮਿਲਿਆ ਸੀ। ਗੁਰੂ ਜੀ ਨੇ ਇਸ ਬਾਣੀ ਦੀ ਆਦਿ ਦੀ ਤੁਕ ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਵਿੱਚ ਫਰਮਾਇਆ ਹੈ ਕਿ ਜਿਸ ਵਕਤ ਸਤਿਗੁਰੂ ਜੀ ਦੀ ਕਿਰਪਾ ਹੋਈ ਅਤੇ ਆਨੰਦ ਦੀ ਪ੍ਰਾਪਤੀ ਹੋਈ ਤਾਂ ਸਤਿਗੁਰੂ ਨੂੰ ਹਿਰਦੇ ਵਿੱਚ ਹੀ ਪਾ ਲਿਆ। ਸਤਿਗੁਰੂ ਨਿਰੰਕਾਰ ਦੇ ਪਾਉਣ ਕਰਕੇ ਮਨ ਵਿੱਚ ਬੜੀ ਖੁਸ਼ੀ ਹੋਈ, ਕਿਉਂਕਿ ਗੁਰੂ ਨਿਰੰਕਾਰ ਦੀ ਪ੍ਰਾਪਤੀ ਕਰਨ ਦੀ ਲੋੜ ਸੀ। ਜਦ ਹਿਰਦੇ ਵਿੱਚ ਪ੍ਰਾਪਤੀ ਹੋਈ ਤਾਂ ਅਭੇਦ ਹੋਣ ਕਰਕੇ ਹੀ ਗੁਰੂ ਅਤੇ ਪਰਮਾਤਮਾ ਇੱਕ ਰੂਪ ਹੋ ਗਏ। ਆਨੰਦ ਦੀ ਪ੍ਰਾਪਤੀ ਕਰਕੇ ਹੀ ਆਨੰਦ ਸਰੂਪ ਨਾਲ ਅਭੇਦ ਹੋ ਕੇ ਆਪ ਵੀ ਆਨੰਦ ਸਰੂਪ ਹੋ ਗਏ। ਗੁਰੂ ਜੀ ਸਿੱਖਾਂ ਨੂੰ ਸਦਾ ਹੀ ਆਨੰਦ ਰਹਿਣ ਦੀ ਸਿੱਖਿਆ ਦਿੱਤੀ ਅਤੇ ਅੰਮ੍ਰਿਤ ਛਕਾ ਕੇ ਕਿਹਾ, ਖਾਲਸਾ ਜੀ, ਅੱਜ ਤੋਂ ਲੈ ਕੇ ਤੁਹਾਡੀ ਵਾਸੀ ਅਨੰਦਪੁਰ ਦੀ ਹੋਈ, ਇਸ ਲਈ ਤੁਸੀਂ ਸਦਾ ਹੀ ਅਨੰਦਪੁਰੀ ਵਿੱਚ ਨਿਵਾਸ ਰੱਖਣਾ। ਇਸੇ ਕਰਕੇ ਗੁਰਸਿੱਖ ਆਪਣੀ ਵਾਸੀ ਸਦਾ ਹੀ ਅਨੰਦਪੁਰ ਸਾਹਿਬ ਦੱਸਦੇ ਹਨ। ਸੋ ਗੁਰਸਿੱਖਾਂ ਨੂੰ ਚਾਹੀਦਾ ਹੈ ਗੁਰੂ ਜੀ ਦੀ ਚਲਾਈ ਹੋਈ ਮਰਿਆਦਾ ਅਨੁਸਾਰ ਹੀ ਵਿਆਹ ਸ਼ਾਦੀਆਂ ਗੁਰਮਤਿ ਅਨੁਸਾਰ ਕਰਨ ਅਤੇ ਆਨੰਦ ਸਰੂਪ ਪਰਮਾਤਮਾ ਦੀ ਪ੍ਰਾਪਤੀ ਕਰਕੇ ਉਹਨਾਂ ਦੇ ਚਰਨਾਂ ਵਿੱਚ ਅਭੇਦ ਹੋ ਜਾਣ। ਪੜ੍ਹ ਕੇ ਆਨੰਦ ਸਦਾ ਹੋਵਣਾ ਆਨੰਦ ਚਿੱਤ, ਪੌਣਾ ਆਨੰਦ ਰੂਪ ਦਿਨ ਵਿਚਕਾਰ ਜੀ। ਧਰਮ ਅਰਥ ਕਾਮ ਮੋਖ ਤਾਈਂ ਦੇਵੇ ਬਾਣੀ, ਭਵ ਦੁਖ ਰੂਪ ਵਿੱਚੋਂ ਕਰੇ ਸਦਾ ਪਾਰ ਜੀ। ਆਦ ਤੇ ਬਿਆਦ ਤੇ ਉਪਾਦ ਦੁੱਖ ਦੂਰ ਹੁੰਦੇ, ਚਰਨ ਹਰ ਪੂਜਦੇ ਨਾ ਲੱਗੇ ਕੋਈ ਬਾਰ ਜੀ। ਇਸ ਲਈ ਖਾਲਸਾ ਹੈ ਵਸਦਾ ਆਨੰਦਪੁਰ, ਕਰਦੇ ਭਗਤ ਦੁੱਖ ਸੁੱਖ ਵਿਚਕਾਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।